ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਸਾਡੀ ਅੱਜ ਦੀ ਵੀਡੀਓ ਤੁਹਾਡੇ ਲਈ ਬੜੀ ਹੀ ਇੰਪੋਰਟੈਂਟ ਵੀਡੀਓ ਸਾਬਿਤ ਹੋਣ ਵਾਲੀ ਹੈ ਜੀ, ਕਿਉਂਕਿ ਨਵਾਂ ਸਾਲ ਆਉਣ ਵਾਲਾ ਹੈ। ਨਵਾਂ ਸਾਲ ਆਉਣ ਤੱਕ ਮਾਤਾ ਲਕਸ਼ਮੀ ਜੀ ਇਹਨਾਂ ਰਾਸ਼ੀ ਵਾਲਿਆਂ ਤੇ ਪ੍ਰਸੰਨ ਹੋ ਚੁੱਕੇ ਹਨ ਤੇ ਉਹ ਕਿਹੜੀਆਂ 6 ਰਾਸ਼ੀਆਂ ਵਾਲੇ ਹਨ ਜਿਨ੍ਹਾਂ ਦੇ ਉੱਪਰ ਮਾਤਾ ਲਕਸ਼ਮੀ ਜੀ ਦੀ ਬੇਅੰਤ ਕਿਰਪਾ ਹੋ ਜਾਵੇਗੀ। ਇਹ ਰਾਸ਼ੀ ਵਾਲੇ ਹੋ ਜਾਣਗੇ ਜੀ ਧਨ ਦੇ ਨਾਲ ਮਾਲਾ ਮਾਲ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਲਕਸ਼ਮੀ ਜੀ ਦੀ ਕਿਰਪਾ ਹਮੇਸ਼ਾ ਦੇ ਲਈ 12 ਹੀ ਰਾਸ਼ੀਆਂ ਦੇ ਉੱਪਰ ਹੋ ਜਾਵੇ ਤੇ ਕਿਸੇ ਵੀ ਰਾਸ਼ੀ ਵਾਲੇ ਨੂੰ ਤੰਗੀ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਹਰ ਇੱਕ ਮਨੁੱਖ ਦੀ ਇੱਛਾ ਹੁੰਦੀ ਹੈ ਕਿ ਉਸ ਕੋਲ ਵੱਧ ਤੋਂ ਵੱਧ ਪੈਸਾ ਹੋਵੇ, ਦੌਲਤ ਹੋਵੇ ਅਤੇ ਜੋ ਉਹ ਆਪਣੀਆਂ ਸਾਰੀਆਂ ਹੀ ਲੋੜਾਂ ਅਤੇ ਇੱਛਾਵਾਂ ਨੂੰ ਆਸਾਨੀ ਦੇ ਨਾਲ ਪੂਰੀਆਂ ਕਰ ਸਕੇ। ਪਰ ਹਰ ਕਿਸੇ ਦੀ ਕਿਸਮਤ ਇੰਨੀ ਚੰਗੀ ਨਹੀਂ ਹੁੰਦੀ। ਕੁਝ ਲੋਕ ਆਪਣੀ ਕਿਸਮਤ ਦੀ ਬਦੌਲਤ ਅਮੀਰ ਬਣ ਜਾਂਦੇ ਹਨ, ਜਦੋਂ ਕਿ ਕੁਝ ਇਸ ਤਰ੍ਹਾਂ ਦੇ ਹੁੰਦੇ ਹਨ ਅਜਿਹੇ ਲੋਕ ਵੀ ਜਿਨ੍ਹਾਂ ਨੂੰ ਰੋਜ਼ੀ ਰੋਟੀ ਕਮਾਉਣ ਦੇ ਲਈ ਵੀ ਬੜੀ ਜ਼ਿਆਦਾ ਮਿਹਨਤ ਕਰਨੀ ਪੈ ਜਾਂਦੀ ਹੈ। ਪਰ ਦੋਸਤੋ, ਤੁਹਾਡੀ ਜਾਣਕਾਰੀ ਦੇ ਲਈ ਤੁਹਾਨੂੰ ਦੱਸ ਦਈਏ ਕਿ ਜੋਤਿਸ਼ ਸ਼ਾਸਤਰ ਦੇ ਅਨੁਸਾਰ ਇਹ ਭਵਿੱਖਬਾਣੀ ਕੀਤੀ ਜਾ ਰਹੀ ਹੈ ਕਿ ਆਉਣ ਵਾਲਾ ਸਾਲ 2025 ਕੁਝ ਖਾਸ ਰਾਸ਼ੀਆਂ ਤੇ ਦੇਵੀ ਮਾਤਾ ਲਕਸ਼ਮੀ ਜੀ ਦੀ ਕਿਰਪਾ ਵਰਸਾਉਣ ਵਾਲਾ ਹੈ। ਮਾਤਾ ਲਕਸ਼ਮੀ ਜੀ ਦਾ ਵਿਸ਼ੇਸ਼ ਅਸ਼ੀਰਵਾਦ ਇਹਨਾਂ ਨੂੰ ਪ੍ਰਾਪਤ ਹੋ ਜਾਵੇਗਾ। ਇਹ 6 ਰਾਸ਼ੀ ਵਾਲੇ ਧਨ ਪੱਖੋਂ ਅਮੀਰ ਹੋ ਜਾਣਗੇ। ਇਹਨਾਂ ਦੇ ਹੁਣ ਸਾਰੇ ਹੀ ਦੁੱਖ ਕਸ਼ਟ ਮਿਟ ਜਾਣਗੇ। ਦੋਸਤੋ, ਆਓ ਜਾਣਦੇ ਹਾਂ ਜੀ ਉਹ ਕਿਹੜੀਆਂ ਸਭ ਤੋਂ ਜ਼ਿਆਦਾ ਭਾਗਸ਼ਾਲੀ ਰਾਸ਼ੀਆਂ ਹਨ ਜਿਨ੍ਹਾਂ ਦੀ ਕਿਸਮਤ 2025 ਦੇ ਵਿੱਚ ਬਦਲਣ ਵਾਲੀ ਹੈ। ਦੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਸਾਲ 2025 ਵਿੱਚ ਜੇਕਰ ਤੁਹਾਨੂੰ ਸਿਹਤ ਸੰਬੰਧੀ ਕੋਈ ਵੱਡੀ ਸਮੱਸਿਆ ਪਿਛਲੇ ਕਾਫੀ ਸਮੇਂ ਤੋਂ ਚੱਲਦੀ ਆ ਰਹੀ ਸੀ, ਇਹ ਸਮੱਸਿਆ ਹੁਣ ਤੁਹਾਡੀ ਦੂਰ ਹੋ ਜਾਵੇਗੀ। ਜੇਕਰ ਤੁਸੀਂ ਪਿਛਲੇ ਕੁਝ ਦਿਨਾਂ ਤੋਂ ਆਪਣੀ ਸਿਹਤ ਨੂੰ ਲੈ ਕੇ ਚਿੰਤਤ ਸੀ, ਹੁਣ ਤੁਹਾਨੂੰ ਚਿੰਤਾ ਕਰਨ ਦੀ ਕੋਈ ਜ਼ਰੂਰਤ ਨਹੀਂ ਹੋਵੇਗੀ। ਤੁਹਾਨੂੰ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੀ ਕਿਰਪਾ ਅਸੀਮ ਪ੍ਰਾਪਤ ਹੋ ਜਾਵੇਗੀ। ਨੌਕਰੀ ਦੇ ਖੇਤਰ ਵਿੱਚ ਤੁਹਾਨੂੰ ਸਫਲਤਾ ਮਿਲੇਗੀ। ਤੁਹਾਨੂੰ ਸਭ ਨੂੰ ਹੀ 2025 ਦੇ ਵਿੱਚ ਕਿਸੇ ਨਾ ਕਿਸੇ ਸੰਕਟ ਜਾਂ ਦੁੱਖ ਤਕਲੀਫਾਂ ਤੋਂ ਦੇਵੀ ਮਾਤਾ ਲਕਸ਼ਮੀ ਜੀ ਹੁਣ ਦੂਰ ਕਰ ਦੇਵੇਗੀ। ਆਓ ਹੁਣ ਤੁਹਾਨੂੰ ਦੱਸਦੇ ਹਾਂ ਜੀ 6 ਰਾਸ਼ੀਆਂ ਦੇ ਬਾਰੇ, ਜਿਨ੍ਹਾਂ ਬਾਰੇ ਅਸੀਂ ਗੱਲ ਕਰਨ ਵਾਲੇ ਹਾਂ ਕਿ ਉਹਨਾਂ ਦੀਆਂ ਸਾਰੀਆਂ ਹੀ ਇੱਛਾਵਾਂ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਪੂਰੀਆਂ ਹੋ ਜਾਣਗੀਆਂ।
ਮਾਤਾ ਲਕਸ਼ਮੀ 2025 ਵਿੱਚ ਉਹਨਾਂ ਦੀਆਂ ਸਾਰੀਆਂ ਹੀ ਪਰੇਸ਼ਾਨੀਆਂ ਨੂੰ ਦੂਰ ਕਰ ਦੇਣਗੇ। ਉਹਨਾਂ ਨੂੰ ਸਾਰਾ ਹੀ ਪੈਸਾ, ਜ਼ਮੀਨ ਜਾਇਦਾਦ, ਵਪਾਰ, ਕੈਰੀਅਰ, ਘਰੇਲੂ ਜੀਵਨ ਵਿੱਚ ਲਾਭ ਦੇ ਦੇਣਗੇ। ਉਹ ਹੁਣ ਹਰ ਖੇਤਰ ਵਿੱਚ ਜ਼ਬਰਦਸਤ ਕਾਮਯਾਬੀ ਹਾਸਲ ਕਰਦੇ ਹੋਏ ਨਜ਼ਰ ਆਉਣਗੇ। ਦੋਸਤੋ, ਜ਼ਿੰਦਗੀ ਵਿੱਚ ਖੁਸ਼ਹਾਲੀ ਆਉਣ ਵਾਲੀ ਹੈ ਇਹਨਾਂ ਦੀ। ਇਹਨਾਂ ਦੀ ਜ਼ਿੰਦਗੀ ਵਿੱਚ ਖੁਸ਼ਹਾਲੀ ਆ ਕੇ ਇਹਨਾਂ ਦਾ ਸਾਰਾ ਹੀ ਪਰਿਵਾਰ ਦਾ ਮਾਹੌਲ ਖੁਸ਼ਨੁਮਾ ਬਣ ਜਾਵੇਗਾ। ਪਿਛਲੇ ਮਹੀਨਿਆਂ ਤੋਂ ਜੋ ਵੀ ਤੁਸੀਂ ਮੁਸ਼ਕਿਲਾਂ ਦਾ ਸਾਹਮਣਾ ਕਰ ਰਹੇ ਸੀ, ਉਹ ਦੂਰ ਹੋ ਜਾਣਗੀਆਂ ਅਤੇ ਤੁਹਾਨੂੰ ਹੁਣ ਮੁਸ਼ਕਿਲਾਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ, ਕਿਉਂਕਿ ਦੋਸਤੋ, ਹੁਣ ਸਾਲ 2025 ਵਿੱਚ ਮਾਤਾ ਲਕਸ਼ਮੀ 6 ਰਾਸ਼ੀ ਵਾਲਿਆਂ ਤੇ ਕਿਰਪਾ ਕਰਨ ਵਾਲੇ ਹਨ, ਜਿਸ ਕਾਰਨ ਇਹਨਾਂ ਦਾ ਕਾਰੋਬਾਰ ਚੱਲ ਪਵੇਗਾ। ਨੌਕਰੀ ਵਿੱਚ ਇਹਨਾਂ ਨੂੰ ਪਦੋਨਤੀ ਮਿਲ ਜਾਵੇਗੀ, ਭਾਵ ਕਿ ਤਰੱਕੀ ਮਿਲ ਜਾਵੇਗੀ, ਜਿਸ ਨੂੰ ਕਈ ਲੋਕ ਉੱਚ ਅਹੁਦਾ ਵੀ ਆਖਦੇ ਹਨ। ਭਾਵ ਕਿ ਤਰੱਕੀ ਦੇ ਨਵੇਂ-ਨਵੇਂ ਮੌਕੇ ਇਹਨਾਂ ਨੂੰ ਮਿਲ ਜਾਣਗੇ। ਦੋਸਤੋ, ਤੁਸੀਂ ਇਸ ਸਮੇਂ ਦਿਨ ਰਾਤ ਚੌਗਣੀ ਤਰੱਕੀ ਕਰੋਗੇ। ਕਾਰੋਬਾਰ ਵਿੱਚ ਲਾਭ ਤੇ ਦੁੱਗਣਾ ਮੁਨਾਫਾ ਹੋ ਜਾਵੇਗਾ। 2025 ਵਿੱਚ ਗ੍ਰਹਿਾਂ ਦੇ ਸੰਕਰਮਣ ਸਥਿਤੀ ਦੀ ਇਸ ਤਰ੍ਹਾਂ ਬਣ ਰਹੀ ਹੈ ਕਿ ਇਸ ਰਾਸ਼ੀ ਵਾਲੇ ਲੋਕ ਮਹੀਨੇ ਦੇ ਵਿੱਚ ਹੀ ਜੀਵਨ ਵਿੱਚ ਆਰਥਿਕ ਖੁਸ਼ਹਾਲੀ ਪ੍ਰਾਪਤ ਕਰ ਲੈਣਗੇ। 2025 ਦੇ ਵਿੱਚ ਬੜਾ ਜ਼ਿਆਦਾ ਇਹਨਾਂ ਨੂੰ ਮੁਨਾਫਾ ਮਿਲ ਜਾਵੇਗਾ। ਇਸ ਸਾਲ 2025 ਦੇ ਸੰਕਰਮਣ ਸਥਿਤੀ ਇਸ ਤਰ੍ਹਾਂ ਦੀ ਰਹੇਗੀ ਕਿ ਇਸ ਰਾਸ਼ੀ ਵਾਲੇ ਲੋਕ ਇਸ ਸਾਲ ਦੇ ਵਿੱਚ ਆਪਣਾ ਜੀਵਨ ਖੁਸ਼ਹਾਲੀ ਭਰਿਆ ਬਤੀਤ ਕਰਨਗੇ। ਉਹਨਾਂ ਨੂੰ ਇਸ ਸਾਲ ਵਿੱਚ ਜ਼ਬਰਦਸਤ ਲਾਭ ਪ੍ਰਾਪਤ ਹੋ ਜਾਵੇਗਾ। ਕਹਿ ਲਓ ਕਿ ਹਰ ਖੇਤਰ ਵਿੱਚ ਹੀ ਲਾਭ ਮਿਲਣ ਵਾਲਾ ਹੈ, ਕਿਉਂਕਿ ਗ੍ਰਹਿਾਂ ਦਾ ਰਾਜਾ ਸੂਰਜ 2025 ਵਿੱਚ ਧਨ ਰਾਸ਼ੀ ਵਿੱਚ ਹੋਵੇਗਾ। ਜੇਕਰ ਬਦਲਾਵ ਕਰਦੇ ਹਨ ਤਾਂ ਇਸ ਸਾਲ ਦੀ ਸ਼ੁਰੂਆਤ ਵਿੱਚ ਅਜਿਹਾ ਹੋ ਜਾਵੇਗਾ। ਦੋਸਤੋ, ਸ਼ੁੱਕਰ ਦੀ ਰਾਸ਼ੀ ਵੀ ਬਦਲ ਰਹੀ ਹੈ, ਜਦੋਂ ਕਿ ਮੰਗਲ, ਜੋ ਕਿ ਜ਼ਮੀਨ ਤੇ ਜਾਇਦਾਦ ਦਾ ਹੈ, ਉਸ ਦੀ ਰਾਸ਼ੀ ਵੀ ਤਬਦੀਲ ਹੋ ਜਾਵੇਗੀ ਤੇ ਬੁੱਧ ਗ੍ਰਹਿ ਵੀ ਬਦਲਣ ਵਾਲਾ ਹੈ ਚਾਲ, ਜਿਸ ਕਾਰਨ ਇਹਨਾਂ ਦੇ ਲਈ ਸਾਰੇ ਹੀ ਰਾਜਯੋਗ ਸ਼ੁਭ ਸੰਜੋਗਾਂ ਦੇ ਲਈ ਸ਼ੁਭ ਨਤੀਜੇ ਹੀ ਮਿਲਣਗੇ। ਇਸ ਦੇ ਨਾਲ ਦੋਸਤੋ, ਸਾਲ 2025 ਵਿੱਚ ਅੰਮ੍ਰਿਤ ਸਿੱਧੀ ਯੋਗ, ਸਵਾਰਥ ਸਿੱਧੀ ਯੋਗ ਤੇ ਗੰਠਨ ਸਿੱਧੀ ਯੋਗ ਇਹਨਾਂ 6 ਰਾਸ਼ੀ ਵਾਲਿਆਂ ਦੇ ਲਈ ਲਾਭਦਾਇਕ ਸਾਬਿਤ ਹੋ ਜਾਵੇਗਾ। ਇਹਨਾਂ 6 ਰਾਸ਼ੀ ਵਾਲਿਆਂ ਲੋਕਾਂ ਦੇ ਕੋਲ ਪੈਸੇ ਦੇ ਨਾਲ ਹੁਣ ਇਹ ਅਮੀਰ ਹੋ ਜਾਣਗੇ ਅਤੇ ਹੁਣ ਇਹਨਾਂ ਨੂੰ ਧਨਵਾਨ ਹੋਣ ਤੋਂ ਕੋਈ ਵਿਧਾਤਾ ਵੀ ਨਹੀਂ ਰੋਕ ਸਕਦਾ। ਆਓ ਜਾਣਦੇ ਹਾਂ ਉਹ ਕਿਹੜੀਆਂ ਰਾਸ਼ੀਆਂ ਹਨ। ਸਭ ਤੋਂ ਪਹਿਲੀ ਖੁਸ਼ਕਿਸਮਤ ਰਾਸ਼ੀ ਹੈ ਜੀ ਮੇਖ ਰਾਸ਼ੀ, ਜਿਸ ਦੀ 2025 ਦੇ ਵਿੱਚ ਕਿਸਮਤ ਹੀ ਬਦਲਣ ਵਾਲੀ ਹੈ, ਭਾਵ ਕਿ ਕਿਸਮਤ ਹੁਣ ਸੱਤਵੇਂ ਅਸਮਾਨ ਤੇ ਜਾ ਕੇ ਰਹੇਗੀ। ਮੇਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਨੂੰ ਹੁਣ ਧਨਵਾਨ ਹੋਣ ਤੋਂ ਕੋਈ ਵੀ ਨਹੀਂ ਰੋਕ ਸਕਦਾ।
ਕਿਉਂਕਿ ਮਾਤਾ ਲਕਸ਼ਮੀ ਜੀ ਦੀ ਕਿਰਪਾ ਵਿਸ਼ੇਸ਼ ਤੁਹਾਡੇ ਤੇ ਹੋ ਚੁੱਕੀ ਹੈ। ਹੁਣ ਤੁਹਾਨੂੰ ਵਾਧੂ ਲਾਭ ਮਿਲੇਗਾ, ਆਮਦਨ ਦੇ ਨਵੇਂ-ਨਵੇਂ ਸਰੋਤ ਪ੍ਰਾਪਤ ਹੋ ਜਾਣਗੇ। ਤੁਹਾਨੂੰ ਜ਼ਮੀਨ ਜਾਇਦਾਦ ਦਾ ਲਾਭ ਮਿਲ ਸਕਦਾ ਹੈ। ਤੁਸੀਂ ਪੈਸਾ ਕਮਾ ਸਕਦੇ ਹੋ, ਜਿਸ ਦੇ ਲਈ ਤੁਹਾਨੂੰ ਸੁਨਹਿਰੀ ਮੌਕੇ ਪ੍ਰਾਪਤ ਹੋ ਜਾਣਗੇ। ਤੁਹਾਡੀ ਜਾਣਕਾਰੀ ਦੇ ਲਈ ਦੱਸ ਦਈਏ ਕਿ ਤੁਹਾਡੇ ਵੱਲੋਂ ਲਏ ਗਏ ਫੈਸਲੇ ਸਾਰੇ ਹੀ ਸਹੀ ਸਾਬਿਤ ਹੋ ਜਾਣਗੇ। ਸਮਾਜ ਦੇ ਵਿੱਚ ਤੁਹਾਡੀ ਇੱਜ਼ਤ ਵੱਧ ਜਾਵੇਗੀ। ਹਰ ਖੇਤਰ ਵਿੱਚ ਹੀ ਤੁਹਾਨੂੰ ਸਫਲਤਾ ਮਿਲ ਜਾਵੇਗੀ। ਤੁਹਾਡੀ ਬੰਦ ਕਿਸਮਤ ਦਾ ਤਾਲਾ ਖੁੱਲ੍ਹ ਜਾਵੇਗਾ। ਦੇਵੀ ਮਾਤਾ ਲਕਸ਼ਮੀ ਜੀ ਦੀ ਵਿਸ਼ੇਸ਼ ਕਿਰਪਾ ਤੁਹਾਡੇ ਤੇ ਹੋ ਜਾਵੇਗੀ। ਤੁਹਾਡੀ ਨੌਕਰੀ ਵਿੱਚ ਤੁਹਾਨੂੰ ਉੱਚ ਅਹੁਦਾ ਪ੍ਰਾਪਤ ਹੋ ਜਾਵੇਗਾ, ਜਿਵੇਂ ਕਿ ਤਰੱਕੀ, ਤੁਹਾਡਾ ਬੌਸ ਤੁਹਾਨੂੰ ਸੀਨੀਅਰ ਅਫਸਰ ਦੇ ਨਾਲ ਵਧੀਆ ਤਾਲਮੇਲ ਵੀ ਤੁਹਾਡਾ ਵਧੀਆ ਹੋਣ ਦੇ ਨਾਲ ਤੁਸੀਂ ਹਰ ਇੱਕ ਫੈਸਲਾ ਚੰਗੇ ਤਰੀਕੇ ਨਾਲ ਤੇ ਆਪਣੇ ਆਪ ਨੂੰ ਬੁੱਧੀਮਾਨ ਸਾਬਿਤ ਕਰ ਦਿਓਗੇ। ਜਿਸ ਖੇਤਰ ਵਿੱਚ ਵੀ ਤੁਹਾਨੂੰ ਤਰੱਕੀ ਚਾਹੀਦੀ ਸੀ, ਉਹ ਹੁਣ ਸਫਲਤਾ ਮਿਲ ਜਾਵੇਗੀ। ਮੇਖ ਰਾਸ਼ੀ ਵਾਲਿਓ, ਤੁਹਾਡੀ ਲਵ ਲਾਈਫ ਦਾ ਵੀ ਸਮਾਂ ਬੜਾ ਵਧੀਆ ਬਤੀਤ ਹੋਵੇਗਾ। ਤੁਸੀਂ ਆਪਣੇ ਜੀਵਨ ਸਾਥੀ ਦੇ ਨਾਲ ਕਿਤੇ ਯਾਤਰਾ ਤੇ ਵੀ ਜਾ ਸਕਦੇ ਹੋ ਜਾਂ ਤੁਸੀਂ ਕੋਈ ਉਸ ਨੂੰ ਤੋਹਫਾ ਦੇਣ ਬਾਰੇ ਸੋਚ ਸਕਦੇ ਹੋ। ਇਹ ਸਾਲ ਦੇਵੀ ਮਾਤਾ ਲਕਸ਼ਮੀ ਜੀ ਦੇ ਅਸ਼ੀਰਵਾਦ ਦੇ ਨਾਲ ਤੁਹਾਨੂੰ ਹਰ ਖੇਤਰ ਤੋਂ ਲਾਭ ਹੀ ਦੇਵੇਗਾ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਨੂੰ ਸਾਲ 2025 ਵਿੱਚ ਕਰੋੜਪਤੀ ਬਣਨ ਤੋਂ ਕੋਈ ਵਿਧਾਤਾ ਵੀ ਨਹੀਂ ਰੋਕ ਸਕਦਾ। ਸਾਰੇ ਹੀ ਬਹੁਤ ਸ਼ੁਭ ਸੰਜੋਗ ਬਣਦੇ ਨਜ਼ਰ ਆ ਰਹੇ ਹਨ, ਕਿਉਂਕਿ ਇਸ ਸਾਲ 2025 ਵਿੱਚ ਕਿਤੇ ਨਾ ਕਿਤੇ ਤੁਹਾਨੂੰ ਸੁਨਹਿਰੀ ਮੌਕੇ ਪ੍ਰਾਪਤ ਹੋਣਗੇ। ਮਾਤਾ ਲਕਸ਼ਮੀ ਤੁਹਾਡੇ ਕੈਰੀਅਰ ਵਿੱਚ ਸਹਿਯੋਗ ਦੇਣ ਵਾਲੀ ਹੈ। ਕਾਰੋਬਾਰ ਵਿੱਚ ਬੜੀ ਤਰੱਕੀ ਹੋਵੇਗੀ। ਤੁਸੀਂ ਇਸ ਮਿਆਦ ਦੇ ਦੌਰਾਨ ਲਾਟਰੀ ਜਾਂ ਸੱਟੇਬਾਜ਼ੀ ਤੋਂ ਭਾਰੀ ਮੁਨਾਫਾ ਵੀ ਕਮਾ ਸਕਦੇ ਹੋ। ਇਸ ਦੇ ਨਾਲ ਤੁਹਾਨੂੰ ਉਹ ਪੈਸਾ ਵੀ ਮਿਲ ਜਾਵੇਗਾ ਜੋ ਕਿਧਰੇ ਕਿਸੇ ਰਿਸ਼ਤੇਦਾਰ ਦੇ ਘਰ ਫਸਿਆ ਹੋਇਆ ਸੀ। ਤੁਸੀਂ ਜੋ ਵੀ ਫੈਸਲਾ ਲਓਗੇ, ਕੰਮ ਦੇ ਹਰ ਖੇਤਰ ਵਿੱਚ ਹੁਣ ਤੁਹਾਨੂੰ ਸਫਲਤਾ ਹੀ ਮਿਲ ਜਾਵੇਗੀ। ਇਸ ਸਮੇਂ ਦੌਰਾਨ ਘਰ ਵਿੱਚ ਜੋ ਵੀ ਕੁਝ ਸੱਚ ਸਾਬਿਤ ਹੋਵੇਗਾ, ਉਸ ਵਿੱਚ ਤੁਹਾਡਾ ਮਾਨ ਸਨਮਾਨ ਵੱਧ ਜਾਵੇਗਾ। ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਵੀ ਤੁਹਾਨੂੰ ਮਿਲ ਸਕਦੀਆਂ ਹਨ, ਜਿਸ ਨੂੰ ਤੁਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਨਿਭਾਓਗੇ ਤੇ ਤੁਹਾਨੂੰ ਸਨਮਾਨ ਮਿਲ ਜਾਵੇਗਾ, ਕਿਉਂਕਿ ਸਾਲ 2025 ਤੁਹਾਡੇ ਲਈ ਬੜਾ ਹੀ ਵਧੀਆ ਸਾਬਿਤ ਹੋ ਜਾਵੇਗਾ। ਵਿਦਿਆਰਥੀਆਂ ਦੇ ਲਈ ਖਾਸ ਤੌਰ ਤੇ ਚੰਗੇ ਨਤੀਜੇ ਮਿਲਣ ਦੀ ਸੰਭਾਵਨਾ ਹੈ। ਇਹ ਸਮਾਂ ਤੁਹਾਡੇ ਪੱਖ ਵਿੱਚ ਹੈ, ਇਸ ਦਾ ਭਰਪੂਰ ਲਾਭ ਉਠਾਓ। ਇਹ ਸਾਲ 2025 ਵਿਦਿਆਰਥੀਆਂ ਦੇ ਲਈ ਖਾਸ ਮੁਕਾਬਲੇ ਜਾਂ ਇੰਟਰਵਿਊ ਦੀ ਤਿਆਰੀ ਵਿੱਚ ਨਜ਼ਰ ਆਵੇਗਾ ਤੇ ਤੁਹਾਨੂੰ ਸਫਲਤਾ ਵੀ ਨਜ਼ਰ ਆ ਜਾਵੇਗੀ। ਸਿਹਤ ਦੇ ਨਜ਼ਰੀਏ ਤੋਂ ਇਹ ਸਾਲ ਚੰਗਾ ਰਹੇਗਾ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮਕਰ ਰਾਸ਼ੀ।
ਮਕਰ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ 2025 ਵਿੱਚ ਦੇਵੀ ਮਾਤਾ ਲਕਸ਼ਮੀ ਜੀ ਤੁਹਾਡੇ ਤੇ ਵਿਸ਼ੇਸ਼ ਆਸ਼ੀਰਵਾਦ ਕਰਨ ਵਾਲੇ ਹਨ। ਇਸ ਸਾਲ 2025 ਤੁਹਾਡੇ ਲਈ ਖਾਸ ਸਾਬਿਤ ਹੋ ਜਾਵੇਗਾ। ਸਾਲ ਦੀ ਸ਼ੁਰੂਆਤੀ ਮਹੀਨਿਆਂ ਦੇ ਵਿੱਚੋਂ ਹੀ ਘਰ ਵਿੱਚ ਸ਼ੁਭ ਸਮਾਗਮ ਹੋ ਸਕਦਾ ਹੈ। ਉਸ ਤੋਂ ਬਾਅਦ ਤੁਸੀਂ ਨਵੇਂ ਸਾਥੀ ਦੀ ਤਲਾਸ਼ ਕਰ ਰਹੇ ਹੋ ਤਾਂ ਤੁਹਾਡੀ ਉਹ ਇੱਛਾ ਵੀ ਫਿਰ ਪੂਰੀ ਹੋ ਜਾਵੇਗੀ। ਦੋਸਤੋ, ਇੰਨਾ ਹੀ ਨਹੀਂ, ਤੁਹਾਡੀ ਜਾਣਕਾਰੀ ਦੇ ਲਈ ਦੱਸ ਦਈਏ, ਤੁਸੀਂ ਜੀਵਨ ਵਿੱਚ ਹੁਣ ਬਹੁਤ ਹੀ ਵਿਅਸਤ ਰਹਿਣ ਵਾਲੇ ਹੋ, ਕਿਉਂਕਿ ਘਰ ਵਿੱਚ ਤੁਸੀਂ ਬਹੁਤ ਸਾਰਾ ਬਕਾਇਆ ਕੰਮ ਤੁਹਾਡਾ ਹੁਣ ਸਾਰੀਆਂ ਮੁਸ਼ਕਿਲਾਂ ਦਾ ਹੱਲ ਹੋ ਜਾਵੇਗਾ। ਜੋ ਤੁਸੀਂ ਲੰਮੇ ਸਮੇਂ ਤੋਂ ਕੰਮ ਕੋਈ ਨਹੀਂ ਕਰ ਰਹੇ ਸੀ ਜਾਂ ਅਦਾਲਤੀ ਮਾਮਲਿਆਂ ਦੇ ਵਿੱਚ ਤੁਸੀਂ ਫਸੇ ਹੋਏ ਸੀ, ਉਸ ਵਿੱਚ ਵੀ ਤੁਹਾਨੂੰ ਹੁਣ ਸਫਲਤਾ ਮਿਲ ਜਾਵੇਗੀ। ਇਸ ਸਾਲ 2025 ਤੁਹਾਡੇ ਲਈ ਬੜਾ ਖਾਸ ਸਾਬਿਤ ਹੋ ਜਾਵੇਗਾ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਹ ਸਾਲ ਤੁਹਾਡੇ ਲਈ ਚੰਗਾ ਰਹੇਗਾ, ਖਾਸ ਰਹਿਣ ਵਾਲਾ ਹੈ। ਜੇਕਰ ਦੇਵੀ ਲਕਸ਼ਮੀ ਮਾਤਾ ਦੀ ਕਿਰਪਾ ਤੁਹਾਡੇ ਤੇ ਬਣ ਰਹੀ ਹੈ ਤਾਂ ਸਭ ਤੋਂ ਵੱਡੇ ਮਹਾਸੰਜੋਗ ਵੀ ਤੁਹਾਡੇ ਨਾਲ ਹਨ। ਕੰਨਿਆ ਰਾਸ਼ੀ ਵਾਲਿਓ, ਤੁਸੀਂ ਸਹੀ ਸੁਣਿਆ ਹੈ, ਸਾਲ 2025 ਦੇਵੀ ਮਾਤਾ ਲਕਸ਼ਮੀ ਜੀ ਦੀ ਤੁਹਾਡੇ ਤੇ ਅਸੀਮ ਕਿਰਪਾ ਬਣ ਚੁੱਕੀ ਹੈ। ਤੁਹਾਡੀ ਸਿਹਤ ਚੰਗੀ ਰਹੇਗੀ, ਪਰ ਤੁਸੀਂ ਆਪਣੀ ਜ਼ਿੰਦਗੀ 'ਚ ਕੁਝ ਨਵਾਂ ਨਹੀਂ ਕਰ ਸਕੋਗੇ। ਕਈ ਤਰ੍ਹਾਂ ਦੀਆਂ ਚੱਲ ਰਹੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਦੇ ਹੋਏ ਤੁਹਾਨੂੰ ਉਹਨਾਂ ਤੋਂ ਮੁਕਤੀ ਮਿਲ ਜਾਵੇਗੀ। ਤੁਹਾਨੂੰ ਇਸ ਸਮੇਂ ਵਿਦੇਸ਼ ਵਿੱਚ ਜਾਣ ਦਾ ਵੀ ਮੌਕਾ ਪ੍ਰਾਪਤ ਹੋ ਸਕਦਾ ਹੈ। ਤੁਸੀਂ ਦੂਰ ਦੁਰਾਡੇ ਦੀ ਯਾਤਰਾ ਕਰਕੇ ਆ ਸਕਦੇ ਹੋ, ਪਰ ਇਹ ਯਾਤਰਾ ਤੁਹਾਡੇ ਲਈ ਸ਼ੁਭ ਤੇ ਫਲਦਾਇਕ ਸਾਬਿਤ ਹੋ ਸਕਦੀ ਹੈ। ਤੁਹਾਨੂੰ ਨੌਕਰੀ ਵਿੱਚ ਵੱਡੇ ਅਹੁਦੇ ਦੀ ਵੀ ਪ੍ਰਾਪਤੀ ਹੋ ਸਕਦੀ ਹੈ। ਰਾਜਨੀਤਿਕ ਖੇਤਰ ਵਿੱਚ ਬੌਸ ਅਤੇ ਉੱਚ ਅਧਿਕਾਰੀਆਂ ਦਾ ਸਹਿਯੋਗ ਤੁਹਾਨੂੰ ਮਿਲ ਜਾਵੇਗਾ। ਜੇਕਰ ਤੁਸੀਂ ਜੁੜੇ ਹੋਏ ਹੋ ਤਾਂ ਤੁਹਾਨੂੰ ਨਿਸ਼ਚਿਤ ਤੌਰ ਤੇ ਲਾਭ ਹੋ ਜਾਵੇਗਾ। ਹਰ ਕਾਰਜ ਖੇਤਰ ਵਿੱਚ ਤੁਹਾਡੇ ਦੁਆਰਾ ਲਏ ਗਏ ਫੈਸਲੇ ਬੜੇ ਹੀ ਮਹੱਤਵਪੂਰਨ ਤੇ ਸਫਲਤਾਪੂਰਵਕ ਸਾਬਿਤ ਹੋ ਜਾਣਗੇ। ਤੁਸੀਂ ਖੁਦ ਮਹਿਸੂਸ ਕਰੋਗੇ ਕਿ ਇਹ ਸਮਾਂ ਤੁਹਾਡੇ ਪੱਖ ਵਿੱਚ ਹੈ। ਅਸੀਂ ਤੁਹਾਨੂੰ ਦੱਸ ਦਈਏ ਕਿ ਤੁਹਾਡਾ ਵਿਆਹੁਤਾ ਜੀਵਨ ਸ਼ਾਨਦਾਰ ਰਹਿਣ ਵਾਲਾ ਹੈ। ਤੁਸੀਂ ਬਹੁਤ ਹੀ ਖੁਸ਼ ਰਹੋਗੇ। ਆਪਣੇ ਬੱਚਿਆਂ ਦੀ ਤਰੱਕੀ ਤੋਂ ਖੁਸ਼ ਹੋਵੋਗੇ। ਤੁਹਾਡੇ ਬੱਚਿਆਂ ਦੀ ਸਫਲਤਾ ਤੁਹਾਡੇ ਮਾਨ ਸਨਮਾਨ ਵਿੱਚ ਵਾਧਾ ਕਰ ਦੇਵੇਗੀ। ਸਮਾਜ ਵਿੱਚ ਤੁਹਾਡਾ ਰੁਤਬਾ ਤੇ ਕੱਦ ਵੱਧ ਜਾਵੇਗਾ। ਤੁਹਾਨੂੰ ਮਾਨ ਸਨਮਾਨ ਵਿੱਚ ਵਾਧਾ ਮਿਲੇਗਾ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਸਾਲ 2025 ਤੁਹਾਡੇ ਲਈ ਨਿਵੇਸ਼ ਲਈ ਬੜਾ ਖਾਸ ਸਾਬਿਤ ਹੋ ਜਾਵੇਗਾ। ਤੁਹਾਨੂੰ ਪੈਸੇ ਵਿੱਚ ਦੁੱਗਣਾ ਲਾਭ ਮਿਲੇਗਾ। ਜੇਕਰ ਤੁਸੀਂ ਲਾਟਰੀ ਜਾਂ ਸੱਟੇਬਾਜ਼ੀ ਵਿੱਚ ਪੈਸਾ ਲਗਾਉਂਦੇ ਹੋ ਤਾਂ ਮੁਨਾਫਾ ਬਹੁਤ ਜ਼ਿਆਦਾ ਹੋ ਸਕਦਾ ਹੈ। ਤੁਹਾਡਾ ਕਿਧਰੇ ਫਸਿਆ ਹੋਇਆ ਪੈਸਾ ਵੀ ਵਾਪਸ ਮਿਲ ਸਕਦਾ ਹੈ। ਜੇਕਰ ਤੁਸੀਂ ਭਾਈਵਾਲੀ ਵਿੱਚ ਕਾਰੋਬਾਰ ਕਰਦੇ ਹੋ ਤਾਂ ਤੁਹਾਨੂੰ ਲਾਭ ਜ਼ਿਆਦਾ ਹੋਵੇਗਾ। ਫੈਸਲੇ ਬਹੁਤ ਹੀ ਤੁਹਾਡੇ ਫਾਇਦੇਮੰਦ ਸਾਬਿਤ ਹੋਣਗੇ।
ਜਿਸ ਕੰਮ ਦੇ ਖੇਤਰ ਵਿੱਚ ਤੁਸੀਂ ਅੱਗੇ ਹੱਥ ਵਧਾਓਗੇ, ਉਸ ਵਿੱਚ ਹੀ ਤੁਹਾਨੂੰ ਸਫਲਤਾ ਮਿਲ ਜਾਵੇਗੀ। ਤੁਹਾਡੇ ਦੁਆਰਾ ਲਏ ਗਏ ਹਰ ਫੈਸਲੇ ਸਹੀ ਹੀ ਹੋਣਗੇ। ਤੁਸੀਂ ਆਪਣੇ ਪਿਆਰ ਦੀ ਜ਼ਿੰਦਗੀ ਵਿੱਚ ਬਹੁਤ ਹੀ ਮਿਠਾਸ ਵੇਖੋਗੇ। ਤੁਹਾਡੇ ਵਿੱਤੀ ਸਥਿਤੀ ਹੁਣ ਦਿਨ ਰਾਤ ਚੌਗਣੀ ਤਰੱਕੀ ਕਰੇਗੀ। ਤੁਹਾਡੇ ਖਰਚੇ ਘਟ ਜਾਣਗੇ, ਇਹ ਨਿਰੰਤਰ ਦਿਖਾਈ ਦੇਵੇਗਾ। ਖਰਚਿਆਂ ਵਿੱਚ ਕਮੀ ਆਵੇਗੀ ਤੇ ਤਨਖਾਹ ਵਿੱਚ ਵਾਧਾ ਹੋ ਜਾਵੇਗਾ। ਤੁਸੀਂ ਜਾਣ ਪਛਾਣ ਦੇ ਲੋਕਾਂ ਕੋਲੋਂ ਲਾਭ ਪ੍ਰਾਪਤ ਕਰ ਸਕਦੇ ਹੋ। ਵਪਾਰ ਦੇ ਪੱਖ ਤੋਂ ਤੁਹਾਡੀ ਤਰੱਕੀ ਹੋ ਜਾਵੇਗੀ। ਜੇਕਰ ਤੁਹਾਡੇ ਕੰਮ ਵਿੱਚ ਕੋਈ ਵੀ ਅਧੂਰਾ ਕੰਮ ਰਹਿ ਗਿਆ ਸੀ ਤਾਂ ਉਹ ਦੁਬਾਰਾ ਚੱਲ ਪਵੇਗਾ। ਤੁਹਾਨੂੰ ਨੌਕਰੀ ਵੀ ਮਿਲ ਸਕਦੀ ਹੈ। ਤੁਹਾਨੂੰ ਕਿਸੇ ਰਾਸ਼ਟਰੀ ਕੰਪਨੀ ਵਿੱਚ ਵੀ ਜੌਬ ਮਿਲ ਸਕਦੀ ਹੈ। ਤੁਹਾਨੂੰ ਆਪਣੇ ਪਰਿਵਾਰ ਦਾ ਸਹਿਯੋਗ ਮਿਲੇਗਾ। ਭੈਣ ਭਰਾਵਾਂ ਤੋਂ ਅਸੀਸਾਂ ਮਿਲਣਗੀਆਂ। ਤੁਹਾਨੂੰ ਬੈਂਕ ਸੈਕਟਰ ਤੇ ਵੀ ਨੌਕਰੀ ਮਿਲ ਸਕਦੀ ਹੈ। ਤੁਹਾਨੂੰ ਸਫਲਤਾ ਹਰ ਪੱਖ ਤੋਂ ਮਿਲ ਜਾਵੇਗੀ। ਇਹਨਾਂ ਰਾਸ਼ੀ ਵਾਲਿਆਂ ਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਬੜੀ ਜ਼ਿਆਦਾ ਬਣ ਚੁੱਕੀ ਹੈ, ਜਿਸ ਕਾਰਨ ਇਹਨਾਂ ਰਾਸ਼ੀ ਵਾਲਿਆਂ ਦੇ ਆਸ਼ੀਰਵਾਦ ਤਾਂ ਬਣਿਆ ਹੀ ਹੈ, ਨਾਲ ਹੀ ਇਹਨਾਂ ਦੀ ਜ਼ਿੰਦਗੀ ਹੁਣ ਬਦਲਣ ਵਾਲੀ ਹੈ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਤੁਹਾਡੇ ਤੇ ਬਹੁਤ ਹੀ ਖਾਸ ਬਣ ਚੁੱਕਾ ਹੈ। ਸਾਲ ਦੀ ਸ਼ੁਰੂਆਤ ਤੋਂ ਹੀ ਤੁਹਾਡੇ ਘਰ ਵਿੱਚ ਕੋਈ ਸ਼ੁਭ ਸਮਾਗਮ ਹੋ ਸਕਦਾ ਹੈ। ਉਸ ਤੋਂ ਬਾਅਦ ਤੁਸੀਂ ਜੇਕਰ ਨਵੇਂ ਸਾਥੀ ਦੀ ਤਲਾਸ਼ ਕਰ ਰਹੇ ਸੀ ਤਾਂ ਇਹ ਤੁਹਾਡੀ ਇੱਛਾ ਪੂਰੀ ਹੋ ਜਾਵੇਗੀ। ਤੁਸੀਂ ਆਪਣੇ ਕਾਰੋਬਾਰ ਵਿੱਚ ਬਹੁਤ ਹੀ ਮੁਨਾਫਾ ਕਮਾ ਸਕਦੇ ਹੋ। ਇਸ ਦੌਰਾਨ ਜੇਕਰ ਤੁਸੀਂ ਦੁਕਾਨਦਾਰੀ ਦੇ ਨਾਲ ਸੰਬੰਧ ਰੱਖਦੇ ਹੋ ਤਾਂ ਉਸ ਵਿੱਚ ਵੀ ਤੁਹਾਨੂੰ ਹੁਣ ਬੜਾ ਜ਼ਿਆਦਾ ਫਾਇਦਾ ਮਿਲ ਜਾਵੇਗਾ, ਕਿਉਂਕਿ ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਤੇ ਹੋ ਚੁੱਕੀ ਹੈ। ਦੋਸਤੋ, ਇਹ ਸਨ ਜੀ ਉਹ ਭਾਗਸ਼ਾਲੀ ਰਾਸ਼ੀਆਂ ਜਿਨ੍ਹਾਂ ਦੀ ਕਿਸਮਤ ਮਾਤਾ ਲਕਸ਼ਮੀ ਜੀ ਦੀ ਅਸੀਮ ਕਿਰਪਾ ਦੇ ਨਾਲ ਹੁਣ ਬਦਲਣ ਵਾਲੀ ਹੈ। ਧੰਨਵਾਦ।